ਹੈ ਕਿ ਉਹਨਾਂ ਨੇ ਵਿਆਹ ਕਰਵਾ ਲਿਆ। ਤੇ ਭੈਣ ਜੀ ਮੇਰੇ ਨਾਲ ਹੈ। ਭੈਣੇ, ਮੇਰਾ ਇਹੀ ਸਵਾਲ ਹੈ ਕਿ ਤੁਹਾਨੂੰ ਕੋਈ ਮੈਰਿਜ ਹੋਈ ਹੈ ਇੱਥੇ?
ਨਹੀਂ ਜੀ।
ਤਾਂ ਫਿਰ ਤੁਸੀਂ ਇੱਥੇ ਕੰਮ ਕਰਦੇ ਹੋ?
ਹਾਂਜੀ, ਮੈਂ ਇੱਥੇ ਕੰਮ ਕਰਦੀ ਹਾਂ, ਇਹਨਾਂ ਦੀ ਬਾਬਾ ਜੀ ਉਹਨਾਂ ਦੀ ਸੇਵਾ।
ਆਉਣ ਦਾ ਫਿਰ ਲੜਨ ਦਾ ਮਤਲਬ ਕੋਈ ਨਹੀਂ ਸੀ। ਨਿਰਮਲ ਸਿੰਘ ਨਾਲ ਸੌ ਵਾਰੀ ਲੜਦੇ, ਬਜ਼ੁਰਗ ਨਾਲ ਲੜਨ ਦਾ ਤਾਂ ਮਤਲਬ ਕੋਈ ਨਹੀਂ ਸੀਗਾ।
ਇੱਕ ਜੀ ਹੋਰ ਉਹਨਾਂ ਨੇ ਆਰੋਪ ਵੀਡੀਓ 'ਚ ਵੀ ਕਿਹਾ ਕਿ ਇਹਨਾਂ ਦੇ ਬੇਟੇ ਨੇ ਮੈਰਿਜ ਵਿਆਹ ਕਰਵਾ ਲਈ, ਉਸ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਉਹਦੇ ਵਿੱਚ ਕੋਈ ਨਹੀਂ ਹੈਗਾ ਜੀ। ਇੱਕ ਬਜ਼ੁਰਗ ਦਾ ਇਕੱਲੇ ਰਹਿੰਦੇ ਇੱਥੇ।
ਉਹਦਾ ਫੋਨ ਉਹਨੇ ਕੀਤਾ, ਮੈਂ ਨਾਲ ਹੀ ਆ ਗਿਆ ਵਾਂ ਇੱਥੇ। ਜਦੋਂ ਅਸੀਂ ਆਏ ਆ, ਉਦੋਂ ਇਹ ਬਾਹਰ ਵਿਹੜੇ ਵਿੱਚ ਸੀ ਸਾਰੇ ਹੀ, ਛੇ ਪੰਜ ਛੇ ਬ- ਬੀਬੀਆਂ ਸੀਗੀਆਂ ਤੇ ਇੱਕ ਇਹਦਾ ਜਿੱਦਾਂ ਪੋਤਾ ਸੀਗਾ, ਇੱਕ ਜਿਹੜੀ ਉਹਦੀ ਵਾਈਫ ਸੀ ਉਹ ਸੀਗੀ ਨਿਰਮਲ ਦੀ। ਤੇ ਇਹਨਾਂ ਨੂੰ ਬਜ਼ੁਰਗ ਨੂੰ ਤੇ ਇਹਦੀ ਜਿਹੜੀ ਉਹ ਕੰਮ ਰੱਖੀ ਆ ਕੁੜੀ, ਉਹ ਇਹਨੇ ਅੰਦਰ ਡੱਕਿਆ ਹੋਇਆ ਸੀ। ਅਸੀਂ ਆਣ ਕੇ ਬੂਹਾ ਖੁਲ੍ਹਾਇਆ।
ਅੱਜ ਦੀ ਖਬਰ ਦਿਲ ਨੂੰ ਇੱਕ ਦੁਖੀ ਕਰਨ ਵਾਲੀ ਹੈ, ਕਿਉਂਕਿ ਆਪਾਂ ਅਕਸਰ ਸੁਣਦੇ ਹਾਂ ਕਿ ਬਜ਼ੁਰਗਾਂ ਦਾ ਇੱਜ਼ਤ ਕਰੋ, ਸਤਿਕਾਰ ਕਰੋ, ਪਰ ਤੁਸੀਂ ਇਹ ਇਹ ਬਜ਼ੁਰਗ ਦੇਖ ਸਕਦੇ ਹੋ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨਾਂ ਦੀ ਕਿੰਨੀ ਕੁ ਉਮਰ ਹੈ, ਪਰ ਇਹਨਾਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਹੋਈ ਹੈ, ਇੱਥੋਂ ਤੱਕ ਕਿ ਇਹਨਾਂ ਦੀ ਪੱਗ ਤੱਕ ਉਤਾਰ ਦਿੱਤੀ ਗਈ। ਪੱਗ ਦਾ ਸਾਰਾ ਸਤਿਕਾਰ ਕਰਦੇ ਹਾਂ ਆਪਾਂ, ਪਰ ਪੱਗ ਲਾਹੁਣੀ ਇੱਕ ਬਹੁਤ ਹੀ ਮਾੜੀ ਗੱਲ, ਇੱਕ ਘਿਨਾਉਣੀ ਹਰਕਤ ਕਹਿ ਸਕਦੇ ਹਾਂ। ਔਰ ਲਾਹੀ ਜਿੰਨ- ਕਿਹਨਾਂ ਨੇ ਲਾਹੀ, ਗੱਲਬਾਤ ਸਾਰੀ ਆਪਾਂ ਕਰਾਂਗੇ। ਇਹਨਾਂ ਦੀ ਨੂੰਹ ਜਿਨ੍ਹਾਂ ਨੇ ਅਹ, ਇਹਨਾਂ ਦਾ ਬੇਟੇ ਦਾ ਉਹਦੇ ਨਾਲ ਤਲਾਕ ਹੋ ਚੁੱਕਿਆ, ਪਰ ਪੂਰਾ ਵਿਵਾਦ ਕਿਸ ਤਰ੍ਹਾਂ ਹੋਇਆ, ਇਹ ਸਾਰੀ ਘਟਨਾ ਕਿਸ ਤਰ੍ਹਾਂ ਹੋਈ, ਬਾਪੂ ਜੀ ਮੇਰੇ ਨਾਲ ਨੇ, ਆਪਾਂ ਇਹਨਾਂ ਤੋਂ ਜਾਣਦੇ ਹਾਂ। ਬਾਪੂ ਜੀ, ਪਹਿਲਾਂ ਤਾਂ ਬਹੁਤ ਇੱਕ ਦੁੱਖ ਹੈ, ਮਨ ਨੂੰ ਠੇਸ ਪਹੁੰਚਦੀ, ਜਿੰਨੇ ਵੀ ਸੁਣਦੇ ਹੋਣਗੇ, ਜਦੋਂ ਪੱਗ ਦਾ ਜ਼ਿਕਰ ਹੋ ਜਾਂਦਾ, ਤੁਹਾਡੇ ਵਰਗੀ ਸਿਆਣੀ ਉਮਰ ਦਾ ਜਦੋਂ ਕੁੱਟਮਾਰ ਕੀਤੀ ਜਾਵੇ ਤਾਂ ਬੜੀ ਮਾੜੀ ਗੱਲ ਹੈ। ਇਹ ਸਾਰਾ ਕਿਸ ਤਰ੍ਹਾਂ ਹੋਇਆ?
ਇਹ ਜੀ ਮੈਂ ਆਪਣੇ ਸਾਡੇ ਪਿੰਡ ਗੁਰਦੁਆਰੇ ਭੋਗ ਸੀਗਾ ਤੇ ਮੈਂ ਆਪਦੇ ਹਿਸਾਬ ਨਾਲ ਇੱਥੋਂ ਘਰੋਂ ਤਿਆਰ ਹੋ ਕੇ ਤੇ ਮੈਂ ਗੁਰਦੁਆਰੇ, ਮੇਰੀ ਨਿੱਕੀ ਜਿਹੀ ਗੁ- ਆਪਣੇ ਗੁੱਡੀ ਸੀ ਘਰ 'ਚ ਇੱਕ, ਉਹਨੂੰ ਨਾਲ ਲੈ ਕੇ ਤੇ ਜਾਣ ਡਿਆ ਸੀ ਗੁਰਦੁਆਰੇ। ਇਹਨਾਂ ਨੂੰ ਪਿੱਛੋਂ ਕਦੇ ਦੂਰੋਂ ਪਤਾ ਲੱਗ ਗਿਆ ਵੀ ਉਹ ਜਾ ਰਿਹਾ।
ਨਹੀਂ ਬਾਪੂ, ਕੌਣ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਆ ਕੇ ਜਿੱਦਾਂ?
ਇਹ ਇਹ ਹੈਗਾ ਸੀ ਜੇ ਮੇਰੇ ਅਹ ਜਾਣੀ ਕਹਿ ਲਓ ਵੀ ਮੇਰੇ ਨੂੰਹ ਸੀਗੀ ਤੇ ਉਹਦੇ ਨਾਲ ਮੇਰੇ ਪੁੱਤ ਦਾ ਤਲਾਕ ਹੋਇਆ ਹੋਇਆ ਤੇ ਇਹ ਇਹ ਇਹਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ। ਤੇ ਕੁੱਟ ਕੁੱਟਮਾਰ ਇਹ
ਨਹੀਂ, ਉਹਨਾਂ ਨੇ ਕੁੱਟਮਾਰ ਕਿਉਂ ਕੀਤੀ? ਤਲਾਕ ਹੋਇਆ ਸੀ, ਤਲਾਕ ਇਹ ਇਹ ਵੀ ਸੁਣਨ ਚ ਆ ਰਿਹਾ ਕਿ ਬਾਹਰ ਗਏ ਹੋਏ ਸੀ, ਕੁਛ ਇਦਾਂ ਦਾ।
ਇਹ ਵੀ ਬਾਹਰ ਸੀ ਤੇ ਮੇਰਾ ਬੇਟਾ ਵੀ ਬਾਹਰ ਗਿਆ, ਤੇ ਉਹ- ਉੱਥੇ ਬਾਹਰ ਹੀ ਆ। ਤੇ ਇਹਨਾਂ ਨੇ ਦੂਰੋਂ ਉਸ ਪਿੱਛੋਂ ਵੇਖ ਕੇ ਤੇ ਮੇਰੇ ਜਾਂਦੇ ਨੂੰ ਵੇਖ ਕੇ ਤੇ ਮੇਰੇ ਗੱਡੀ ਮੂਹਰੇ ਲਾ ਕੇ ਤੇ ਉੱਥੇ ਡੱਕ ਲਿਆ। ਮੈਨੂੰ ਜੋ ਰੋਕ ਕੇ ਤੇ ਕਹਿੰਦੇ ਵੀ ਕਿੱਧਰ ਚੱਲਿਆ? ਮੈਂ ਕਿਹਾ ਮੈਂ ਗੁਰਦੁਆਰੇ ਚੱਲਿਆ। ਤੇ ਇਹ ਕਹਿੰਦੇ ਘਰ ਨੂੰ ਚੱਲ। ਤੇ ਮੈਂ ਅਹ, ਉੱਥੇ ਮੈਂ ਕਿਹਾ ਚਲੋ ਠੀਕ ਆ। ਕਹਿੰਦਾ ਕੋਈ ਗੱਲ ਕਰਨੀ ਹੈ। ਇਹ ਉੱਥੋਂ ਉਹਨਾਂ ਮੁੜਦਿਆਂ ਹੀ ਮੈਨੂੰ ਗਾਲਾਂ ਦੇਣ ਲੱਗ ਪਏ। ਮੈਂ ਚੁੱਪ ਕੀਤਾ ਤੁਰਿਆ। ਜਦੋਂ ਮੈਂ ਘਰ ਆਣ ਕੇ ਦਰਵਾਜ਼ੇ ਦੇ ਕੋਲ ਖੜਾ ਹੋਇਆ ਤੇ ਇਹਨੇ ਮੇਰੇ ਪਿਛਲੇ ਬੰਨੇ ਸਾਈਡ ਤੋਂ ਜ਼ੋਰ ਨਾਲ ਥੱਪੜ ਮਾਰ ਕੇ ਤੇ ਮੈਨੂੰ ਸਰਦਣਾ ਦੇ ਵਿੱਚ ਮਾਰਿਆ। ਸਰਦਣਾ ਦੇ ਵਿੱਚ ਮਾਰਿਆ ਤੇ ਮੈਂ ਫਿਰ ਉਹ ਮੇਰੀ ਪੱਗ ਵੀ ਲਹਿ ਗਈ। ਫਿਰ ਮੈਨੂੰ ਦਾੜ੍ਹੀਓਂ ਫੜ ਕੇ ਧੂਹ ਕੇ ਤੇ ਉਹ ਵਿਹੜੇ ਦੇ ਵਿੱਚ ਲੈ ਗਿਆ ਤੇ ਵਿਹੜੇ ਦੇ ਵਿੱਚ ਲਿਜਾ ਕੇ ਫਿਰ ਇਹਨੇ ਮੇਰੇ ਠੁੱਡ ਮਾਰੇ, ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਿਆ ਮੈਨੂੰ।
ਤੇ ਮੈਨੂੰ ਧੂਈ ਫਿਰਦਾ ਰਿਹਾ।
ਇਹ ਜਦੋਂ ਠੁੱਡ ਮਾਰ ਰਹੇ ਸੀ, ਇੱਕ ਤੁਹਾਡੀ ਨੌ ਸੀ, ਕਿੰਨੇ ਕੁ ਜਾਣੇ ਸੀ ਜਿਨ੍ਹਾਂ ਨੇ ਤੁਹਾਡੇ ਨਾਲ ਕੁੱਟ ਮਾਰ ਕੀਤੀ ਹੈ?
ਜਾਣੀ ਕਹਿ ਲਓ ਵੀ ਸਾਡੇ ਘਰ ਦੇ ਵਿੱਚ ਦੋ ਚਾਰ ਬੁੱਢੀਆਂ ਸੀ ਉਹਨਾਂ ਦਾ, ਉਹ ਆਏ ਆ ਜੀ ਚਾਰ ਪੰਜ ਛੇ ਜਣੀਆਂ ਜਨਾਨੀਆਂ ਸੀਗੀਆਂ ਤੇ ਦੋ ਬੰਦੇ ਸੀ, ਤੇ ਉਹ ਨਾਲ ਸਾਰੇ ਫਿਰ ਕੋਈ ਉਹ ਜਿਹੜੀ ਕੁੜੀ ਮੈਂ ਇੱਕ ਕੰਮ ਵਾਲੀ ਰੱਖੀ ਹੋਈ ਆ ਆਪਣੇ ਘਰ ਦੇ ਵਿੱਚ, ਮੇਰੀ ਸੇਵਾ ਕਰਦੀ ਆ ਉਹ, ਤੇ ਉਹਦੀ ਬੱਚੀ ਨੂੰ ਵੀ ਬਹੁਤ ਕੁੱਟਿਆ ਤੇ ਮੈਨੂੰ ਵੀ ਬਹੁਤ ਕੁੱਟ-ਕੁੱਟ ਕੇ ਮੇਰੀਆਂ ਜਾਣੀ ਕਹਿ ਲਓ ਵੀ ਬਹੁਤ ਸੱਟਾਂ ਮੈਨੂੰ ਠੁੱਡ ਮਾਰੇ ਤੇ ਵਿਹੜੇ ਦੇ ਵਿੱਚ ਦਾੜੀਆਂ ਫੜ ਕੇ ਧੂਈ ਫਿਰਦੇ ਰਹੇ ਮੈਨੂੰ, ਤੇ ਬਹੁਤ ਬੁਰੀ ਤਰ੍ਹਾਂ ਮਾਰਿਆ ਉਹਨਾਂ ਨੇ ਮੇਰੀ ਇੰਨੀ ਇੰਨੀ ਬਹੁਤ ਹਾਲਤ ਕੀਤੀ ਕਿ ਇੱਥੇ ਘਰ ਦੇ ਵਿੱਚ ਹੋਰ ਬੰਦਾ ਕੋਈ ਨਹੀਂ, ਮੈਂ ਇਕੱਲਾ ਬਜ਼ੁਰਗ ਬੰਦਾ ਘਰ ਸੀਗਾ ਤੇ ਸਾਨੂੰ ਕੋਈ ਔੜ ਸੁੱਝੀ ਨਹੀਂ ਕਿ ਸਾਰੇ ਸਾਡੇ ਜਨਾਨੀਆਂ ਨੂੰ ਵੀ ਸਾਰੀਆਂ ਨੂੰ ਕੁੱਟ ਮਾਰ ਕੀਤਾ। ਹਾਂਜੀ
ਤੇ ਬਾਪੂ ਜੀ, ਜਦੋਂ ਤੁਹਾਡੇ ਜਦੋਂ ਕੁੱਟਮਾਰ ਕਰ ਰਹੇ ਸੀ, ਫਿਰ ਅਹ, ਕੋਈ ਪਿੰਡ ਦੇ ਮੋਤਬਰ ਜਾਂ ਕੋਈ ਇੱਥੇ ਪਹੁੰਚਿਆ ਜਿਹਨਾਂ ਤੁਹਾਨੂੰ ਇਸ ਚੀਜ਼ ਤੋਂ ਬਚਾਇਆ?
ਹਾਂਜੀ ਫਿਰ ਇਹ ਹੋਇਆ ਵੀ ਜਦੋਂ ਉਹਨਾਂ ਨੇ ਕੁੱਟਦੇ ਸੀਗੇ ਤੇ ਫਿਰ ਜਿਹੜੀ ਉਹ ਕੁੜੀ ਆ ਨਿੱਕੀ ਜਿਹੀ, ਉਹ ਫਿਰ ਭੱਜ ਕੇ ਗੁਆਂਢੀਆਂ ਵੱਲ ਗਈ। ਉਧਰ ਫਿਰ ਦੋ ਬੰਦੇ ਕਿਤੇ ਘਰ ਕੰਮ ਕਰਦੇ ਸੀਗੇ ਤੇ ਉਹਨਾਂ ਨੇ ਭੱਜ ਕੇ ਆ ਕੇ ਦੋਵੇਂ ਜਣੇ ਆਣ ਕੇ ਤੇ ਫਿਰ ਮੈਨੂੰ ਉਹਨਾਂ ਨੇ ਹੇਠੋਂ ਕੱਢਿਆ ਇਹਨਾਂ ਨੂੰ ਧੱਕੇ ਧੁੱਕੇ ਦੇ ਕੇ।
ਇੱਕ ਜੀ ਅਸੀਂ ਹੋਰ ਖਬਰ ਵੀ ਦੇਖੀ, ਉਹਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਇੱਕ ਅਹ, ਬਾਹਰ ਸ਼ਾਇਦ ਤੁਹਾਡੇ ਬੇਟੇ ਦਾ ਹੀ ਜ਼ਿਕਰ ਹੋਊਗਾ ਕਿ ਉਹ ਬਾਹਰੋਂ ਆ ਕੇ ਉਸਨੇ ਇੱਕ ਮੈਰਿਜ ਵਿਆਹ ਕਰਵਾ ਲਿਆ, ਇਦਾਂ ਦਾ ਕੁਝ ਹੋਇਆ?
ਇੱਥੇ ਕੋਈ ਮੈਰਿਜ ਨਹੀਂ ਕਰਾਈ ਜੀ, ਮੈਂ ਆਪਦੀ ਸੇਵਾ ਵਾਸਤੇ ਲੜਕੀ ਇੱਕ ਰੱਖੀ ਹੋਈ ਆ, ਚਲੋ ਉਹਦੇ ਆਪ ਵੀ ਚਲੋ ਆਪਦੇ ਨਾਲ ਉਹਦੀ ਬੱਚੀ ਪੜ੍ਹੀ ਜਾਊਗੀ ਤੇ ਨਾਲੇ ਮੇਰੀ ਸੇਵਾ ਬੜੀ ਕਰੂਗੀ, ਤੇ ਮੈਂ ਉਹਨਾਂ ਜੇ ਕੋਈ ਕੋਈ ਸਬੂਤ ਕਰਨ ਜੇ ਕੋਈ ਮੈਰਿਜ ਕੀਤੀ, ਕੋਈ ਮੈਰਿਜ ਨਹੀਂ ਕੀਤੀ, ਕੰਮ ਵਾਸਤੇ ਰੱਖੀ ਹੋਈ ਆ ਕੁੜੀ।
ਤਾਂ ਇਹ ਕਿੰਨਾ ਕੁ ਟਾਈਮ ਇਹ ਚੱਲਿਆ, ਉਸ ਤੋਂ ਬਾਅਦ ਕੁੱਟ ਮਾਰ ਕੇ ਤੁਹਾਨੂੰ ਚਲੇ ਜਾਂਦੇ ਇੱਥੋਂ?
ਅੱਜ ਉਸ ਤੋਂ ਉਸ ਤੋਂ ਬਾਅਦ ਫਿਰ ਅਸੀਂ ਕੀਤਾ ਵੀ ਇਹ ਇਹਨਾਂ ਨੇ ਫਿਰ ਅਸੀਂ ਆਪਦੇ ਡਰ ਦੀ ਜਾਨ ਬਚਾਉਣ ਦਾ ਕਰਕੇ ਅੰਦਰ ਵੜ ਕੇ ਅੰਦਰੋਂ ਕੁੰਡਾ ਲਾ ਲਿਆ। ਫਿਰ ਅੰਦਰ ਵੜ ਕੇ ਤੇ ਮੇਰਾ ਤੇ ਮੋਬਾਈਲ ਇਹਨਾਂ ਖੋਹ ਲਿਆ ਉੱਥੇ ਜਦੋਂ ਮੈਨੂੰ ਕੁੱਟਦੇ ਸੀਗੇ। ਫਿਰ ਜਿਹੜੇ ਉਹ ਲੜਕੀ ਆ ਉਹਦੇ ਕੋਲ ਮੋਬਾਈਲ ਹੈਗਾ ਸੀਗਾ ਤੇ ਉਹਨੇ ਉਹਦੇ ਵੀ ਕੱਪੜੇ ਪਾੜ ਤੇ ਉੱਥੇ ਬਾਹਰ ਆਪਣੇ ਵਿਹੜੇ ਦੇ ਵਿੱਚ ਜਾ ਕੇ ਸਾਰੀਆਂ ਇਹਨਾਂ ਦੀਆਂ ਜਨਾਨੀਆਂ ਹੱਥੀਂ ਪੈ ਗਈਆਂ ਉਹਦੇ, ਤੇ ਉਹਦੇ ਥੱਪੜ ਵੀ ਮਾਰੇ ਤੇ ਉਹਦੇ ਕੱਪੜੇ ਕੁੱਪੜੇ ਸਾਰੇ ਪਾੜ ਤੇ, ਤੇ ਫਿਰ ਉਹਨੂੰ ਵੀ ਧੱਕ ਧੁੱਕ ਕੇ ਫਿਰ ਇਹਨਾਂ ਨੇ ਭੱਜ ਦਾ ਫਿਰ ਅਸੀਂ ਆਪਦਾ ਅੰਦਰ ਲੁੱਕ ਗਏ ਤੇ ਅੰਦਰੋਂ ਫਿਰ ਅਸੀਂ ਫੋਨ ਕੀਤਾ ਤੇ ਸਾਡੀ ਭੈਣ ਸੀਗੀ ਯੂਪੀਓਂ ਆਈ ਹੋਈ, ਉਹਨੇ ਉਹਦੇ ਵੀ ਤਿੰਨ ਚਾਰ ਚਪੇੜਾਂ ਮਾਰੀਆਂ ਇਸ ਮੁੰਡੇ ਨੇ, ਤੇ ਨਾਲ ਹੀ ਆਪਣੇ ਸਾਡੇ ਮੇਰੀ ਛੋਟੀ ਭਰਜਾਈ ਸੀ ਉਹਨੂੰ ਧੱਕਾ ਮਾਰਿਆ, ਯਾਨੀ ਸਾਰੇ ਟੱਬਰ ਨੂੰ ਇਹਨਾਂ ਨੇ ਬਹੁਤ ਬੇਰਹਿਮੀ ਨਾਲ ਮਾਰਿਆ। ਫਿਰ ਅਸੀਂ ਅੰਦਰੋਂ ਫੋਨ ਤੇ ਮੇਰਾ ਮੋਬਾਈਲ ਤੇ ਇਹਨਾਂ ਨੇ ਖੋਹ ਲਿਆ ਸੀ, ਫਿਰ ਉਹ ਕੁੜੀ ਦੇ ਮੋਬਾਈਲ ਤੋਂ ਫਿਰ ਅਸੀਂ ਬਹੁਤ ਵਾਰ ਬੰਦਿਆਂ ਨੂੰ ਫੋਨ ਕੀਤਾ, ਉਹ ਫਿਰ ਆਏ ਇੱਥੇ ਤਕਰੀਬਨ ਰਹੇ ਘੰਟਾ ਪੌਣਾ ਘੰਟਾ ਸਾਡੇ ਘਰ, ਤੇ ਇਹ ਫਿਰ ਜਦੋਂ ਮੋਹਤਬਾਰ ਬੰਦੇ ਆਏ ਆ ਤੇ ਉਹਨਾਂ ਦੇ ਨਾਲ ਫਿਰ ਇਹ ਬੈਠੇ ਗੱਲਾਂ ਬਾਤਾਂ ਕਰਦੇ ਰਹੇ, ਮਾੜਾ ਚੰਗਾ ਜੋ ਵੀ ਉੱਥੇ ਬਕਵਾਸ ਕਰਦੇ ਹੋਣਗੇ, ਪਰ ਅਸੀਂ ਤੇ ਅੰਦਰ ਸੀਗੇ। ਫਿਰ ਇੱਥੇ ਚਲੋ ਜੋ ਵੀ ਉਹਨਾਂ ਨਾਲ ਬਹੁਤ ਵਾਰ ਬੰਦਿਆਂ ਨਾਲ ਗੱਲਬਾਤ ਹੋਈ ਆ ਉਹ ਕਰਕੇ ਤੇ ਬੜੇ ਆਰਾਮ ਦੇ ਨਾਲ ਇੱਥੋਂ ਐ ਆਪਦੇ ਗੱਲਾਂ ਬਾਤਾਂ ਕਰਕੇ ਫੇਰ ਗਏ ਆ। ਕੋਈ ਇੱਥੇ ਕੋਈ ਇੱਦਾਂ ਦੀ ਗੱਲ ਨਹੀਂ ਹੋਈ ਜਾਂ ਕੋਈ ਅਸੀਂ ਇੱਥੇ ਘਰ ਕਿਹਨੇ ਮਾਰਨਾ ਸੀਗਾ, ਮੈਂ ਤਾਂ ਹੈ ਹੀ ਬਜ਼ੁਰਗ ਬੰਦਾ, ਚੁਰਾਸੀ ਪਚਾਸੀ ਸਾਲ ਦੀ ਮੇਰੀ ਉਮਰ ਆ, ਤੇ ਮੈਂ ਕਾਹਦੇ ਜੋਗਾ? ਮੈਨੂੰ ਤੇ ਇਹਨਾਂ ਨੇ ਕੁੱਟ-ਕੁੱਟ ਕੇ ਉੱਦਾਂ ਹੀ ਕਰਦਾ ਬ- ਆਪਣਾ।
ਬਾਪੂ ਜੀ, ਇੱਕ ਜਦੋਂ ਵੀਡੀਓ ਦੇਖੀ ਹੈ, ਜੋ ਖਬਰ ਅਸੀਂ ਵੀ ਦੇਖੀ ਹੈ, ਉਹ 'ਚ ਇੱਕ ਚੀਕਾਂ ਦੀ ਆਵਾਜ਼ ਸੁਣ ਰਹੀ ਹੈ ਕਾਫੀ, ਜਿੱਦਾਂ ਕਿਸੇ ਕੋਈ ਬੱਚੇ ਦੀ ਆਵਾਜ਼ ਹੋਵੇ। ਉਹ ਕੌਣ?
ਉਹਦੇ ਬੱਚੇ ਜਿਹੜੀ ਉਹ ਗੁੱਡੀ ਆ ਨਿੱਕੀ ਜੀ, ਉਹਦੇ ਇਹਨਾਂ ਨੇ ਬਹੁਤ ਬੇਰਹਿਮੀ ਨਾਲ ਮੁੱਕੀਆਂ ਮਾਰੀਆਂ। ਉਹ ਬੱਚੀ ਜਿਹੜੀ ਮੈਨੂੰ ਖਿੱਚੀ ਫਿਰਦੇ ਕਰਕੇ ਭੱਜ ਕੇ ਮੇਰੇ ਗਲ ਨਾਲ ਚੰਬੜ ਗਈ ਤੇ ਉਹਨਾਂ ਨੇ ਇਹ- ਇਹਨਾਂ ਫਿਰ ਉਹਦੇ ਵੀ ਅਹ, ਮੁੱਕੀਆਂ ਮਾਰੀਆਂ ਤੇ ਚਪੇੜਾਂ ਮਾਰੀਆਂ ਉਹਦੇ। ਅਜੇ ਤਾਂ ਜੀ ਇਹਨਾਂ ਨੇ ਮੇਰੇ ਬਹੁਤ ਬੇਰਹਿਮੀ ਨਾਲ ਜਦੋਂ ਮੇਰੀ ਪੱਗ ਲਾਹ ਲਈ ਤੇ ਪੱਗ ਲਾਹ ਕੇ ਤੇ ਇਹਨਾਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ। ਮੇਰੀ ਦਾੜ੍ਹੀ ਵੀ ਪੱਟੀ, ਦਾੜ੍ਹੀ ਪੱਟ ਕੇ ਤੇ ਫਿਰ ਅ, ਆਪਣੇ ਬਹੁਤ ਬੇਰਹਿਮੀ ਨਾਲ ਮਾਰ ਕੇ ਤੇ ਫਿਰ ਜਿਹੜੇ ਮੋਤਬਰ ਬੰਦੇ ਉਹਨਾਂ ਨਾਲ ਕਰਕੇ, ਤੇ ਜੇ ਇਹਦਾ ਇਹਨਾਂ ਦਾ ਕੋਈ ਰੌਲਾ ਸੀਗਾ ਤੇ ਇਹ ਮੇਰੇ ਬੇਟੇ ਨਾਲ ਕਰਨ, ਉਹਨਾਂ ਨਾਲ ਇਹਦਾ ਤਲਾਕ ਹੋਇਆ ਹੋਇਆ ਇਹਨਾਂ ਦਾ, ਇਹ ਇਹ ਗੱਲ ਬਣਦੀ ਉਹਨਾਂ ਦੀ ਆਣ ਕੇ ਮੇਰੇ ਮੇਰੇ ਗਲ ਪੈਣ ਦਾ ਮਤਲਬ ਹੀ ਨਹੀਂ। ਉਹਦੇ ਉਹਦੇ ਕੋਲ ਨਿਆਂ ਲੈਣ ਜੋ ਲੈਣਾ ਉੱਥੇ ਉਹਦੇ ਨੂੰ ਉਹਨੂੰ ਮਾਰਨ ਕੁੱਟਣ, ਮੈਂ ਉੱਥੇ ਕਰਨ ਉਹਦੇ ਗਲ ਪੈਣ ਜੋ ਕਰਨਾ, ਮੇਰੇ ਕੋਲ ਕੀ ਲੈਣਾ ਇਹਨਾਂ ਨੇ? ਮੈਂ।
ਜਿਸ ਬਾਪੂ ਦੇ ਨਾਲ ਕੁੱਟਮਾਰ ਹੋਈ, ਉਸ ਤੋਂ ਪਿੰਡ ਦੇ ਮੋਹਤਬਰ ਜੋ ਨੇ ਉਹ ਵੀ ਮੇਰੇ ਨਾਲ ਨੇ। ਵੀਰ ਜੀ, ਇੱਕ ਖਬਰ ਅਸੀਂ ਵੀ ਦੇਖੀ, ਸ਼ਾਇਦ ਤੁਸੀਂ ਵੀ ਦੇਖੀ ਹੋਗੀ, ਉਹਦੇ ਵਿੱਚ ਇਹ ਕਿਹਾ ਗਿਆ ਕਿ ਇਸ ਪਰਿਵਾਰ ਦੇ ਵੱਲੋਂ ਜਿਹੜੇ ਆਏ ਸੀ ਉਹਨਾਂ ਨਾਲ ਕੁੱਟਮਾਰ ਕੀਤੀ ਗਈ, ਹਸਪਤਾਲ ਦਾਖਲ ਵੀ ਆ।
ਹਾਂਜੀ। ਹਾਂਜੀ, ਨਹੀਂ ਜੀ, ਇੱਥੇ ਜਦੋਂ ਮੌਕੇ 'ਤੇ ਅਸੀਂ ਆਏ ਆ, ਸਾਰੀ ਮੰਨ ਲਓ ਪਿੰਡ ਦੇ ਅਹੁਦੇਦਾਰ ਬੰਦੇ ਆਏ ਆ, ਸਾਡੇ ਸਾਬਕਾ ਸਰਪੰਚ ਵੀ ਆਏ ਆ। ਮਤਲਬ ਉਦੋਂ ਜਦੋਂ ਇਹ ਸਾਡੇ ਆਉਣ ਤੋਂ ਪਹਿਲਾਂ ਉਹਨਾਂ ਨੇ ਜੋ ਇਹਨਾਂ ਨੂੰ ਬਜ਼ੁਰਗਾਂ ਨੂੰ ਕੁੱਟਿਆ ਮਾਰਿਆ, ਇਹਨਾਂ ਦੀ ਪੱਗ ਉਤਾਰੀ ਗਈ, ਉਦੋਂ ਬਹੁਤ ਮਤਲਬ ਬੁਰੀ ਹਾਲਤ ਵਿੱਚ ਸੀਗੇ। ਅਤੇ ਅਸੀਂ ਜਦੋਂ ਆਏ ਆ, ਇਹ ਇੱਥੋਂ ਬਹੁਤ, ਜਦੋਂ ਮੈਂ ਪੁਲਿਸ ਨੂੰ ਫੋਨ ਵੀ ਕੀਤਾ ਵਾ, ਇਹਨਾਂ ਨੂੰ ਪਤਾ ਲੱਗ ਗਿਆ ਪੁਲਿਸ ਆ ਰਹੀ ਹੈ, ਉਸੇ ਵੇਲੇ ਚੰਗੇ ਬਹੁਤ ਸਹੀ ਸਲਾਮਤ ਇੱਥੋਂ ਗਏ ਆ, ਪਾਣੀ ਪੀ ਕੇ ਗਏ ਆ, ਪਾਣੀ ਪੂਣੀ ਵੀ ਪਿਆਇਆ ਸੀ ਇਹਨਾਂ ਨੂੰ, ਕੋਈ ਚੱਕਰ ਨਹੀਂ ਇੱਦਾਂ ਦਾ, ਗੱਡੀਆਂ 'ਚ ਬਹਿ ਕੇ ਚੱਲ ਗਏ ਆ। ਉੱਥੇ ਜਾ ਕੇ ਇਹਨਾਂ ਨੇ ਕੋਈ ਨਿਊਜ਼ 'ਤੇ ਇਹਨਾਂ ਨੇ ਖਬਰ ਲਵਾਤੀ ਆ ਵੀ ਸਾਨੂੰ ਕੁੱਟਿਆ ਮਾਰਿਆ। ਦੇਖੋ, ਇਹ ਅੱਸੀ ਪਚਾਸੀ ਸਾਲ ਦਾ ਬਜ਼ੁਰਗ ਇੱਕ ਨੌਜਵਾਨ ਮੁੰਡਿਆਂ ਨੂੰ ਦੋਵਾਂ ਨੂੰ ਨਾਲ ਛੇ ਸੱਤ ਜਨਾਨੀਆਂ ਲੈ ਕੇ ਆਏ ਆ। ਇਹ ਬਜ਼ੁਰਗ ਦੱਸੋ ਤੁਸੀਂ ਕੁੱਟ ਸਕਦਾ ਉਹਨਾਂ ਨੂੰ ਇਕੱਲਾ?
ਇੱਕ ਜੀ ਹੋਰ ਗੱਲ ਹੈ, ਜਦੋਂ ਤੁਸੀਂ ਇੱਥੇ ਆਉਂਦੇ, ਤੁਸੀਂ ਕਿੱਦਾਂ ਕਿ ਪਾਣੀ ਅ, ਪਿਆ ਕੇ ਇੱਥੋਂ ਭੇਜਿਆ, ਉਹ ਤੋਂ ਬਾਅਦ ਕੋਈ ਆਪਸੀ ਰਾਜੀਨਾਮੇ ਦੀ ਵੀ ਗੱਲ ਹੋਈ ਕਿ ਨਹੀਂ? ਤਾਂ ਬੰਦਾ ਚੁੱਪ ਕਰਾਉਂਦਾ ਕਿ ਕੋਈ ਗੱਲ ਨਹੀਂ ਜੀ, ਕਦੇ ਇਹੋ ਜਿਹੀ ਗੱਲਬਾਤ?
ਸਾਡੀ ਇਹਨਾਂ ਨਾਲ ਹੋਈ ਆ, ਅਸੀਂ ਕਿਹਾ ਜੇ ਕੋਈ ਗੱਲ ਸੀਗੀ ਕਿ ਤੁਹਾਨੂੰ ਕੋਈ ਤੁਹਾਡਾ ਸੀਗਾ, ਉਹ ਨਿਰਮਲ ਸਿੰਘ ਨਾਲ ਸੀਗਾ, ਤੁਹਾਡਾ ਇਸ ਬਜ਼ੁਰਗ ਨਾਲ ਤਾਂ ਕੋਈ ਨਹੀਂ ਸੀਗਾ। ਜੇ ਤੁਹਾਡੀ ਕੋਈ ਗੱਲਬਾਤ ਸੀ ਤੁਸੀਂ ਨਿਰਮਲ ਸਿੰਘ ਨਾਲ ਕਰਦੇ ਸਪੇਨ ਵਿੱਚ, ਤੁਹਾਡੀ ਨਿਰ ਇਹਨੂੰ ਬਜ਼ੁਰਗ ਨੂੰ ਆਣ ਕੇ ਹੱਥ ਪਾਈ ਕਰਨ ਦਾ ਕੋਈ ਮਤਲਬ ਨਹੀਂ ਸੀਗਾ ਨਾ, ਇਹਨਾਂ ਨੂੰ ਕੁੱਟ ਮਾਰਨ ਦਾ ਕਰਨ ਦਾ। ਫਿਰ ਸਾਡੀ ਭੂਆ ਜੀ ਇੱਕ ਯੂਪੀਓਂ ਆਏ ਹੋਏ, ਉਹ ਵੀ ਤਕਰੀਬਨ ਅੱਸੀ ਕੁ ਸਾਲ ਦੇ ਆ।
ਜਦੋਂ ਤੁਸੀਂ ਇੱਥੇ ਪਹੁੰਚਦੇ ਹੋ, ਕਿੱਦਾਂ ਦੇ ਹਾਲਾਤ ਸੀ ਜੋ ਇਹ ਬਾਪੂ ਜੀ ਹੈ?
ਜਦੋਂ ਇਹ ਹਾਲਾਤ ਸੀ, ਇਹਨਾਂ ਦੀ ਦਾੜ੍ਹੀ ਦੂੜੀ ਪੂਰੀ ਖਿਲਾਰੀ ਪਈ ਸੀ, ਇਹਨਾਂ ਦੇ ਸਿਰ ਤੋਂ ਪੱਗ ਲਾਹੀ ਗਈ ਸੀ, ਵਾਲ ਇਹਨਾਂ ਦੇ ਖਿਲਰੇ ਹੋਏ ਸੀਗੇ। ਅਤੇ ਅਸੀਂ ਉਹਨਾਂ ਨੂੰ ਬਹੁਤ ਲਾਹਨਤਾਂ ਪਾਈਆਂ ਇਸ ਗੱਲ ਦੀਆਂ ਵੀ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ, ਇੱਕ ਬਜ਼ੁਰਗ ਦੇ ਗਲ ਪੈ ਗਏ ਤੁਸੀਂ। ਤੁਸੀਂ ਪਿੰਡ ਦੀ ਪੰਚਾਇਤ ਕੋਲ ਆਉਂਦੇ, ਪੰਚਾਇਤ ਨੂੰ ਲੈ ਕੇ ਇਸ ਘਰ ਵਿੱਚ ਆਉਂਦੇ, ਫਿਰ ਤੁਸੀਂ ਜੋ ਨਿਆਂ ਲੈਣਾ ਚਾਹੁੰਦੇ ਸੀਗੇ। ਅਸੀਂ ਪਿੰਡ ਦਾ ਸ਼ਰੀਕਾ ਵਾਂ, ਮੈਂ ਇਹਨਾਂ ਦਾ ਭਤੀਜਾ ਲੱਗਦਾ ਵਾਂ, ਵੀ ਸਾਨੂੰ ਮੈਂ ਵੀ ਅਹੁਦੇਦਾਰ ਬੰਦਾ ਵਾਂ, ਸਾਡੇ ਸਾਬਕਾ ਸਰਪੰਚ ਵੀ ਸੀਗੇ ਨਾਲ, ਵੀ ਸਾਨੂੰ ਉਦੋਂ ਤੁਸੀਂ ਜੋ ਗੱਲਬਾਤ ਕਰਨੀ ਵਿੱਚ ਬਹਿ ਕੇ ਕਰ ਲੈਂਦੇ ਆਪਾਂ, ਤੁਹਾਡਾ ਹੱਥੋਂ ਪਾਈ ਪੈਣਾ ਨਹੀਂ ਬਣਦਾ ਸੀਗਾ। ਅਤੇ ਫਿਰ ਕਹਿੰਦੇ ਨਹੀਂ ਸਾਡੇ ਕੋਲ ਗਲਤੀ ਹੋਈ ਹੈ ਇਹ ਗੱਲ ਦੀ, ਤਾਂ ਸਹੀ ਮੰਨਦੇ ਹਾਂ ਵੀ ਸਾਡੀ ਗਲਤੀ, ਅਸੀਂ ਬਜ਼ੁਰਗ ਦੇ ਗਲ ਪਏ ਹਾਂ।
ਉਹਨਾਂ ਕੋਈ ਦੱਸਿਆ ਵੀ ਹੋਊਗਾ ਅਸੀਂ ਇੱਥੇ ਕਿਉਂ ਆਇਆ, ਕਿਉਂ ਅਜਿਹਾ ਕੀਤਾ ਕਿਉਂ?
ਇੱਥੇ ਉਹਨਾਂ ਨੇ ਇਹ ਕਿਹਾ ਜੀ ਸਾਡਾ ਘਰ ਆ, ਅਸੀਂ ਘਰ ਦੇ ਵਿੱਚ ਆਏ ਹਾਂ, ਇੱਦਾਂ ਉੱਦਾਂ। ਜਦੋਂ ਤਲਾਕ ਹੀ ਹੋ ਗਿਆ ਫਿਰ ਘਰ ਦੇ ਵਿੱਚ ਆਉਣ ਦਾ ਮਤਲਬ ਕੋਈ ਨਹੀਂ ਸੀਗਾ। ਜੇ ਆਉਣਾ ਵੀ ਹੈ ਤਾਂ ਪਿੰਡ ਦੀ ਪੰਚਾਇਤ ਲੈ ਕੇ ਆਉਂਦੇ, ਇਕੱਲੇ ਆਉਣ ਦਾ ਫਿਰ ਲੜਨ ਦਾ ਮਤਲਬ ਕੋਈ ਨਹੀਂ ਸੀ। ਨਿਰਮਲ ਸਿੰਘ ਨਾਲ ਸੌ ਵਾਰੀ ਲੜਦੇ, ਬਜ਼ੁਰਗ ਨਾਲ ਲੜਨ ਦਾ ਤਾਂ ਮਤਲਬ ਕੋਈ ਨਹੀਂ ਸੀਗਾ।
ਇੱਕ ਜੀ ਹੋਰ।
ਪਰ ਉਹਦੇ ਕੁੜੀ ਦੇ ਵੀ ਦੱਸਦੇ ਬਹੁਤ ਕੁੱਟਮਾਰ ਕੀਤੀ, ਛੋਟੀ ਬੱਚੀ ਨੂੰ ਵੀ ਬਹੁਤ ਕੁੱਟਿਆ ਉਹਨਾਂ ਨੇ। ਬੱਚੀ ਇੰਨੀ ਕੁ ਸਹਿਮ ਗਈ ਸੀ ਵੀ ਉਹਨੇ ਮੁੰਡਾ ਰਾਤ ਤੱਕ ਰੋਂਦੀ ਰਹੀ ਬੱਚੀ ਮਗਰੋਂ।
ਤਾਂ ਪਿੰਡ ਦੇ ਅ, ਸਾਬਕਾ ਸਰਪੰਚ ਮੇਰੇ ਨਾਲ ਹੈ। ਅ, ਸਰ, ਤੁਸੀਂ ਵੀ ਇੱਥੇ ਮੌਕੇ ਤੇ ਪਹੁੰਚੇ ਸੀ, ਕੀ ਗੱਲਬਾਤ ਹੋਈ ਸੀ, ਕਿੱਦਾਂ ਦੀ ਇਹ ਸਾਰੀ?
ਮੈਨੂੰ ਤਾਂ ਇੱਥੇ ਆ ਮੁੰਡਾ ਕੰਮ ਕਰਦਾ ਸੀਗਾ ਨਾਲ ਮਿਸਤਰੀ ਭੁਪਿੰਦਰ, ਉਹਦਾ ਮੈਨੂੰ ਫੋਨ ਗਿਆ, ਕਹਿੰਦਾ ਅਹ ਤਾਇਆ ਜੀ ਨੂੰ ਕੁੱਟਣ ਡਏ ਆ, ਕੋਈ ਬਾਹਰੋਂ ਆਏ ਆ। ਉਹਨੂੰ ਨਹੀਂ ਸੀ ਪਤਾ ਕੌਣ ਆ, ਬਾਅਦ 'ਚ ਹੀ ਪਤਾ ਲੱਗਾ ਉਹਨੂੰ ਵੀ। ਉਹਦਾ ਫੋਨ ਉਹਨੇ ਕੀਤਾ, ਮੈਂ ਨਾਲ ਹੀ ਆ ਗਿਆ ਵਾਂ ਇੱਥੇ। ਜਦੋਂ ਅਸੀਂ ਆਏ ਆ ਉਦੋਂ ਇਹ ਬਾਹਰ ਵਿਹੜੇ ਵਿੱਚ ਸੀ ਸਾਰੇ ਹੀ, ਛੇ ਪੰਜ ਛੇ ਬ- ਬੀਬੀਆਂ ਸੀਗੀਆਂ ਅਤੇ ਇੱਕ ਇਹਦਾ ਜਿੱਦਾਂ ਪੋਤਾ ਸੀਗਾ, ਇੱਕ ਜਿਹੜੀ ਉਹਦੀ ਵਾਈਫ ਸੀ ਉਹ ਸੀਗੀ ਨਿਰਮਲ ਦੀ। ਅਤੇ ਇਹਨਾਂ ਨੂੰ ਬਜ਼ੁਰਗ ਨੂੰ ਅਤੇ ਇਹਦੀ ਜਿਹੜੀ ਉਹ ਕੰਮ ਰੱਖੀ ਆ ਕੁੜੀ, ਉਹ ਇਹਨੇ ਅੰਦਰ ਡੱਕਿਆ ਹੋਇਆ ਸੀ। ਅਸੀਂ ਆਣ ਕੇ ਬੂਹਾ ਖੁਲ੍ਹਾਇਆ, ਜਿਹੜਾ ਅੰਦਰ ਦਰਵਾਜ਼ਾ ਸੀ ਉਹ ਖੁਲ੍ਹਾ ਕੇ ਅਤੇ ਉਹਨਾਂ ਨੂੰ ਬਾਹਰ ਕੱਢਿਆ। ਫਿਰ ਅਸੀਂ ਕਿਹਾ ਵੀ ਹੁਣ ਇਹਨਾਂ ਨੂੰ ਕੁਛ ਨਹੀਂ ਤੁਸੀਂ ਕਹਿ ਸਕਦੇ, ਹੁਣ ਅਸੀਂ ਆ ਗਏ ਹਾਂ। ਚਲੋ ਉਹਨਾਂ ਨੇ ਮੁੜ ਕੇ ਇਹਨਾਂ ਦੇ ਲਾਗੇ ਨਹੀਂ ਆਏ। ਫਿਰ ਬਾਅਦ 'ਚ ਜਦੋਂ ਅਸੀਂ ਆ ਗਏ ਨਾ, ਫਿਰ ਇਹਨਾਂ ਨਾਲ ਕੋਈ ਨਹੀਂ, ਇੱਥੇ ਖੜ੍ਹੇ ਰਹੇ ਆ, ਅਸੀਂ ਗੱਲਬਾਤ ਕਰਦੇ ਰਹੇ ਹਾਂ।
ਉਹ ਤਾਂ ਜੀ ਉਹਨਾਂ ਨੇ ਹਸਪਤਾਲ 'ਚ ਜਾ ਕੇ ਉਹ ਦਾਖਲ ਵੀ ਹੋਇਆ, ਕਹਿੰਦੇ ਕਿ ਸਾਡੇ ਤਾਂ ਸੱਟਾਂ ਹੀ ਬਹੁਤ ਜ਼ਿਆਦਾ ਵੱਜੀਆਂ।
ਅਤੇ <laughs> ਨਹੀਂ ਨਹੀਂ, ਸੱਟ ਵਾਲੀ ਕੋਈ ਗੱਲ ਨਹੀਂ ਹੈਗੀ। ਅਸੀਂ ਇੱਥੋਂ ਸ- ਸਾਨੂੰ ਵੀ ਮੈਂ ਜਦੋਂ ਵੀਡੀਓ ਦੇਖੀ ਨਾ ਉਹ, ਅਸੀਂ ਫਿਰ ਲਾਗੇ ਕੈਮਰਾ ਆ ਉਹਦਾ ਨਾਲ ਹੀ ਗੁਆਂਢੀਆਂ ਦਾ, ਅਸੀਂ ਉਹ ਫਿਰ ਦੇਖਿਆ। ਉਹਦੇ ਵਿੱਚ ਮਤਲਬ ਗੱਡੀਆਂ 'ਚ ਵਧੀਆ ਤਰੀਕੇ ਨਾਲ ਬਹਿ ਕੇ ਗਏ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਝੂਠ ਤਾਂ ਝੂਠ ਹੀ ਰਹਿਣਾ ਆ। ਉਹ ਜੇ ਆਪਾਂ ਕਹੀਏ ਵੀ ਉਹਨੂੰ ਸੱਚ ਬਣਾ ਲਾਂਗੇ, ਉਹ ਨਹੀਂ ਬਣਨਾ।
ਜੋ ਜੀ ਨਿਰਮਲ ਸਿੰਘ ਆ, ਜਿਨ੍ਹਾਂ ਦੀ ਕੁੱਟਮਾਰ ਹੋਈ, ਇਹਨਾਂ ਦਾ ਜੋ ਬੇਟਾ, ਉਹ ਇਸ ਟਾਈਮ ਇੱਥੇ ਹੈ ਕਿ ਬਾਹਰ ਆਈ ਉਹ?
ਨਹੀਂ, ਉਹ ਪਿਛਲੇ ਮਹੀਨੇ ਆਇਆ ਸੀਗਾ ਇੱਥੇ। ਮੈਂ ਇਹਨੂੰ ਕੁਲਦੀਪ ਨੂੰ, ਇਹਦੀ ਵਾਈਫ ਜਿਹੜੀ ਸੀਗੀ, ਮੈਂ ਉਹਨੂੰ ਇਹੋ ਹੀ ਕਿਹਾ ਸੀਗਾ ਵੀ ਜੇ ਤੂੰ ਆਉਣਾ ਸੀਗਾ ਕੁੜੀਏ, ਤੂੰ ਆਉਂਦੀ ਪਹਿਲਾਂ, ਜਦੋਂ ਇੱਥੇ ਸੀਗਾ ਨਿਰਮਲ, ਮਹੀਨਾ ਰਿਹਾ ਇੱਕ।
ਹਾਂਜੀ।
ਉਹਨੂੰ ਜੋ ਮਰਜ਼ੀ ਕਹੋ, ਜੋ ਮਰਜ਼ੀ ਨਾ ਕਹੋ, ਉੱਥੇ ਸਪੇਨ ਵੀ ਇਕੱਠੇ ਰਹਿੰਦੇ ਉੱਥੇ।
ਉਸ ਤੋਂ ਵਾਪਸ ਫਿਰ ਜਦੋਂ ਇਕੱਠੇ ਆਉਂਦੇ ਆ ਕਿ ਅਲੱਗ-ਅਲੱਗ ਹੀ?
ਮਤਲਬ ਨਹੀਂ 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 ਨਹੀਂ, ਉਹ ਇਹ ਕੁੜੀ ਤਾਂ ਕਹਿੰਦੀ ਮੈਂ ਹੁਣ ਆਈ ਹਾਂ ਪਰਸੋਂ ਚੌਥ, ਨੂੰਹ ਇਹਨਾਂ ਦੀ।
ਹਾਂਜੀ।
ਉਹ ਪਹਿਲਾ ਮਹੀਨਾ ਰਹਿ ਕੇ ਚੱਲ ਗਿਆ ਵਾ। ਅਤੇ ਇਹਨੂੰ ਮੈਂ ਕੁਲਦੀਪ ਨੂੰ ਇਹੋ ਕਹਿੰਦਾ ਸੀਗਾ, ਮੈਂ ਕਿਹਾ ਵੀ ਜੇ ਤੂੰ ਆਉਣਾ ਸੀਗਾ ਉਹਦੇ ਹੁੰਦਿਆਂ ਆਉਂਦੀ, ਨਾਲੇ ਆਪਾਂ ਨੂੰ ਪਤਾ ਲੱਗ ਜਾਂਦਾ ਕਿਹੜਾ ਕਿਹਦਾ ਕਸੂਰ ਆ ਕਿਹਦਾ ਨਹੀਂ। ਅਤੇ ਹੁਣ ਉਹ ਕਹਿੰਦੀ ਆ ਵੀ ਤਲਾਕ ਨਹੀਂ ਹੋਇਆ। ਐਕਚੁਅਲੀ ਉਹ ਤੁਹਾਨੂੰ ਮੈਂ ਕੱਲ੍ਹ ਦਿੱਤੇ ਹੋਣੇ ਨਾ ਬਜ਼ੁਰਗਾਂ ਨੇ ਉਹ ਤਲਾਕ ਦੇ ਪੇਪਰ ਦਿੱਤਾ ਨਾ, ਉਹਦੇ ਵਿੱਚ ਉਹ ਤਲਾਕ ਹੀ ਹੋਇਆ ਵਾ ਉੱਥੇ ਸਪੇਨ ਦੇ ਵਿੱਚ ਤੁਹਾਡੇ ਪੇਪਰਾਂ ਦੇ ਹਿਸਾਬ ਨਾਲ।
ਹਾਂਜੀ, ਪੇ- ਪੇਪਰ ਦਿੱਤਾ ਇੱਕ। ਹਾਂਜੀ ਹਾਂਜੀ। ਤੇ ਫਿਰ ਅਜ- ਅਜ- ਅਜਿਹਾ ਕੀਤਾ ਕਿਉਂ ਗਿਆ, ਕੀ ਲੱਗਦਾ ਜੀ?
ਇਹਨਾਂ ਦਾ ਆਪਸ ਵਿੱਚ ਡਿਸਪਿਊਟ ਸੀਗਾ, ਮਤਲਬ ਨਹੀਂ ਸੀ ਬਣਦੀ, ਨਹੀਂ ਸੀ ਹੈਗੀ। ਉਹ ਜਦੋਂ ਕੁੜੀ ਇੱਥੇ ਵੀ ਸੀ ਨਾ, ਮੈਂ ਰਾਤ ਨੂੰ, ਤੁਸੀਂ ਪੁੱਛ ਵੀ ਸਕਦੇ ਹੋ ਕੁੜੀ ਨੂੰ ਵੀ, ਨਿਰਮਲ ਨੂੰ ਵੀ। ਨਿਰਮਲ ਚਲੋ ਬਾਹਰ ਸੀਗਾ ਅਤੇ ਬਜ਼ੁਰਗ ਇੱਥੇ ਸੀਗੇ। ਮੈਂ ਰਾਤ ਨੂੰ ਬਜ਼ੁਰਗਾਂ ਨੇ ਤਿੰਨ ਤਿੰਨ ਵਜੇ ਫੋਨ ਕਰਨਾ, ਈਵਨ ਇੱਥੋਂ ਤੱਕ ਕਿ ਉਹ ਵੀ ਕੁੜੀ ਵੀ ਮੈਨੂੰ ਕਰਦੀ ਰਹੀ ਆ, ਕਿਉਂਕਿ ਮੇਰਾ ਦੋਸਤ ਸੀਗਾ ਉਹ ਨਿਰਮਲ, ਅਤੇ ਚਲੋ ਲਗਾਓ ਤਾਂ ਹੁੰਦਾ ਹੀ ਆ ਨਾ।
ਬਿਲਕੁਲ ਜੀ।
ਮੈਂ ਤਿੰਨ ਤਿੰਨ ਵਜੇ ਰਾਤ ਨੂੰ ਸਰਦੀਆਂ ਵਿੱਚ ਆਣ ਕੇ ਇਹਦਾ ਫੈਸਲਾ ਕਰਾ ਕੇ ਜਾਂਦਾ ਰਿਹਾ ਇੱਥੇ। ਬਜ਼ੁਰਗ ਬੈਠੇ ਆ, ਪੁੱਛ ਲਓ।
ਪਰ ਨਹੀਂ, ਉਹ ਇਹਦਾ ਅ, ਸੂਤਰ ਨਹੀਂ ਆਇਆ ਕੰਮ।
ਪਿੰਡ ਦੇ ਮੋਤਵਰ ਸੱਜਣ ਸਰਪੰਚ ਸਾਹਿਬਾਨ ਅਤੇ ਬਾਪੂ ਨਾਲ ਆਪਾਂ ਗੱਲਬਾਤ ਕਰ ਚੁੱਕੇ ਹਾਂ। ਤਾਂ ਇਹ ਭੈਣ ਹੈ ਜਿਸ ਨੂੰ ਅ, ਕਿਹਾ ਜਾ ਰਿਹਾ ਕਿ ਜੋ ਨਿਰਮਲ ਸਿੰਘ ਹੁਣ ਜੋ ਬਾਹਰ ਚਲ ਗਿਆ, ਕਿ ਉਹਨਾਂ ਨੇ ਵਿਆਹ ਕਰਵਾ ਲਿਆ। ਤੇ ਭੈਣ ਜੀ ਮੇਰੇ ਨਾਲ ਹੈ। ਭੈਣੇ, ਮੇਰਾ ਇਹੀ ਸਵਾਲ ਹੈ ਕਿ ਤੁਹਾਡੀ ਕੋਈ ਮੈਰਿਜ ਹੋਈ ਹੈ ਇੱਥੇ?
ਨਹੀਂ ਜੀ।
ਤਾਂ ਫਿਰ ਤੁਸੀਂ ਇੱਥੇ ਕੰਮ ਕਰਦੇ ਹੋ?
ਹਾਂਜੀ, ਮੈਂ ਇੱਥੇ ਕੰਮ ਕਰਦੀ ਹਾਂ, ਇਹਨਾਂ ਦੀ, ਬਾਬਾ ਜੀ ਹੁਣਾਂ ਦੀ ਸੇਵਾ ਕਰਦੀ ਕਰਦੀ ਹਾਂ, ਰੋਟੀ ਪਾਣੀ ਬਣਾ ਕੇ ਦਿੰਦੀ ਹਾਂ। ਅਤੇ ਪਰ ਅਸੀਂ ਉਹ ਨਿਊਜ਼ ਦੇਖੀ ਸੀਗੀ, ਉਹਦੇ ਵਿੱਚ ਉਹ ਇੱਦਾਂ ਕਹਿ ਰਹੇ ਆ, ਪਰ ਇਹ ਮੇਰੀ ਬਹੁਤ ਇੱਜ਼ਤ ਨੂੰ ਖਰਾਬ ਕਰ ਰਹੇ ਆ। ਮੈਂ ਜਦ ਕਿ ਇਹਨਾਂ ਦੀ ਸੇਵਾ ਵਾਸਤੇ ਆ ਇੱਥੇ। ਇਹ ਗਲਤ ਉਹਨਾਂ ਨੂੰ ਕਹਿ ਰਹੇ ਆ ਕਿ ਉਹਨਾਂ ਦੇ ਨਾਲ ਵਿਆਹੀ ਹੋਈ ਆ, ਇੱਦਾਂ ਦਾ ਕੁਛ ਨਹੀਂ ਹੈਗਾ।
ਤਾਂ ਜ਼ਿਆਦੀਆਂ ਗੱਲਾਂ ਬਾਤਾਂ ਕਰਨੀਆਂ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਤੁਸੀਂ ਚਿਹਰਾ ਦੇਖ ਸਕਦੇ ਹੋ ਕਿ ਭੈਣ ਜਦੋਂ ਕਿ ਉਹ ਬਾਈ ਇੰਨੀ ਕੁੱਟਮਾਰ ਕੀਤੀ, ਤਾਂ ਬੰਦਾ ਇੱਕ ਜਦੋਂ ਇਹੋ ਜਿਹੀਆਂ ਖਬਰਾਂ ਚੱਲ ਜਾਣ, ਕੋਈ ਅਦਾਰਾ ਖਬਰਾਂ ਵੀ ਇੱਦਾਂ ਦੀਆਂ ਚਲਾ ਦੇਵੇ ਕਿ ਇਹਨਾਂ ਦੀ ਮੈਰਿਜ ਹੋਈ ਹੈ, ਤਾਂ ਫਿਰ ਅੰਦਰੋਂ ਬੰਦਿਆਂ ਦਾ ਦਿਲ ਤਾਂ ਬਹੁਤ ਜ਼ਿਆਦਾ ਦੁਖਦਾ ਹੀ ਹੈ। ਸਾਰੀ ਤੁਸੀਂ ਗੱਲਬਾਤ ਦੇਖ ਚੁੱਕੇ ਹੋ, ਅਸਲ ਸੱਚਾਈ ਤੁਸੀਂ ਸਾਰੀ ਜਾਣ ਚੁੱਕੇ ਹੋ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਜ਼ਰੂਰ ਦੱਸਿਓ। ਮੇਰਾ ਸਹਿਯੋਗੀ ਕਰਮਜੀਤ ਦੇ ਨਾਲ ਹਰਦੀਪ, NNR ਨਿਊਜ਼, ਪਿੰਡ ਸੰਗਵਾਲ।